ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਦੋਸਤਾਂ ਨੂੰ। ਮੈਂ Harman Sangha ਤੇ ਮੇਰਾ channel ਦੇਖ ਰਹੇ ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਜਿਵੇਂ ਕਿ ਆਪਾਂ ਸਾਰਿਆਂ ਨੂੰ ਪਤਾ ਹੀ ਆ ਕਿ ਟਰੱਕ ਵੀਰਾਂ ਤੇ ਜੋ ਡਰਾਈਵਰ ਵੀਰਾਂ ਦੇ ਲਈ ਇੱਕ ਕਾਨੂੰਨ ਬਣਾਇਆ ਗਿਆ, ਬਹੁਤ ਹੀ ਸਖਤ ਵਾ ਤੇ ਬਹੁਤ ਕਾਲਾ ਵਾ ਕਾਨੂੰਨ, ਕਿਉਂਕਿ ਅਸੀਂ ਵੀ ਗੱਡੀ ਚਲਾਉਂਦੇ ਹਾਂ, ਸਾਨੂੰ ਪਤਾ ਵਾ। ਐਕਸੀਡੈਂਟ ਜਦੋਂ ਹੋਣਾ ਹੁੰਦਾ, ਸਕਿੰਟ ਦੀ ਗੇਮ ਹੁੰਦੀ ਉਹ ਹੋਣ ਦੀ। ਕਦੀ ਟਾਇਰ ਪਾਟ ਜਾਂਦਾ ਜਾਂ ਸਾਡੇ ਸਾਹਮਣੇ ਇੱਕ ਗੱਡੀ ਦਾ ਐਕਸਲ ਟੁੱਟਿਆ ਸੀਗਾ, ਜਿਸ ਕਾਰਨ ਐਕਸੀਡੈਂਟ ਵਾਪਰਦੇ ਆ। ਕਦੀ ਕੁੱਤਾ ਆ ਜਾਂਦਾ, ਕਦੀ ਕੁਛ ਆ ਜਾਂਦਾ ਮੂਹਰੇ। ਐਕਸੀਡੈਂਟ ਅਚਨਚੇਤ ਹੋਣਾ ਜਦੋਂ ਹੋਣਾ ਵਾ। ਬਾਕੀ ਫਿਰ ਵੀ ਸੇਫ ਚੱਲੋ, ਧਿਆਨ ਨਾਲ ਜਾਇਆ ਕਰੋ, ਕਿਉਂਕਿ ਅਸੀਂ ਵੀ ਗੱਡੀ ਚਲਾਉਂਦੇ ਹਾਂ। ਅਤੇ ਕਾਨੂੰਨ ਬਣਾਇਆ ਗਿਆ ਜਿਸ ਵਿੱਚ ਉਹਨਾਂ ਨੇ ਆਖਿਆ ਵਾ ਕਿ 7 ਲੱਖ ਰੁਪਏ ਜੁਰਮਾਨਾ ਅਤੇ 10 ਸਾਲ ਦੀ ਸਜ਼ਾ ਹੋਵੇਗੀ ਡਰਾਈਵਰ ਦੇ ਦੌੜਨ 'ਤੇ। ਜੇਕਰ ਅਸੀਂ ਨਹੀਂ ਦੌੜਦੇ ਤਾਂ ਸਾਡੀ ਜਾਨ ਜਾ ਸਕਦੀ ਹੈ, ਕਿ ਹਰ ਇੱਕ ਨੂੰ ਆਪਣੀ ਜਾਨ ਦੀ ਪਰਵਾਹ ਹੁੰਦੀ ਆ। ਅਤੇ ਡਰਾਈਵਰ ਵੀਰਾਂ ਨੂੰ ਸਪੋਰਟ ਕਰੋ। ਅਤੇ ਅੱਜ ਜਿਵੇਂ ਕਿ ਹੜਤਾਲ ਦੌਰਾਨ ਪਹਿਲੇ ਦਿਨ ਹੀ ਅਸਰ ਦੇਖਣ ਨੂੰ ਮਿਲਿਆ ਪੈਟਰੋਲ ਪੰਪਾਂ 'ਤੇ, ਜਿਸ ਵਿੱਚ ਮੈਂ ਅੱਜ ਡਿੱਬੇ ਰਿਹਾਣੇ, ਤਨੂਲੀ ਅਤੇ ਆਪਣੇ ਮਣਾਈਆਂ ਤੱਕ ਗਿਆ ਸੀਗਾ। ਸਾਰੇ ਪੰਪਾਂ 'ਤੇ ਲਾਈਨਾਂ ਲੱਗੀਆਂ ਸੀ। ਸਾਡੇ ਨੇੜੇ ਰਾਜਪੁਰ ਭਾਈਆਂ ਵੀ ਤੇਲ ਨਹੀਂ ਸੀ ਪਾ ਰਹੇ, ਤਾਂ ਜੇ ਪਾ ਰਹੇ ਤਾਂ ਰਸ਼ ਬਹੁਤ ਸੀਗਾ, ਲੜਾਈ ਹੋ ਰਹੀ ਸੀ ਵਿੱਚ ਵਿੱਚ। ਅਤੇ ਉਸ ਦੀਆਂ ਕੁਝ ਵੀਡੀਓ ਤੁਹਾਡੇ ਨਾਲ ਸਾਂਝੀਆਂ ਕਰਨ ਜਾ ਰਿਹਾ ਵਾਂ। ਅਤੇ ਆਓ ਦੇਖਦੇ ਹਾਂ ਵੀਡੀਓ ਦੇ ਵਿੱਚ ਪੈਟਰੋਲ ਪੰਪਾਂ ਦੇ ਵਿੱਚ ਕੀ ਕੀ ਅਸਰ ਹੋਣ ਨੂੰ ਮਿਲਿਆ। ਧੰਨਵਾਦ ਜੀ। ਅਤੇ ਦੱਸ ਦੇਵਾਂ, ਮੈਂ ਵੀਡੀਓ ਮਸ਼ਹੂਰ ਹੋਣ, ਫੇਮ ਲੈਣ ਲਈ ਨਹੀਂ ਪਾ ਰਿਹਾ, ਹਮੇਸ਼ਾ ਆਪਣੀ ਖੁਸ਼ੀ ਲਈ ਅਤੇ ਤੁਹਾਡੇ ਸਾਰਿਆਂ ਤੱਕ ਅਪਡੇਟਾਂ ਪਹੁੰਚਾਉਣ ਦੀ ਕੋਸ਼ਿਸ਼ ਕਰਦਾ ਹੁੰਦਾ। ਸਾਰੇ ਵੀਰ ਆਪਣੇ ਤੰਦਰੁਸਤ ਹੋਣਗੇ, ਰੱਬ ਰਾਖਾ। ਧੰਨਵਾਦ ਜੀ।
ਜੀ, ਹੋਰ ਅਪਡੇਟਾਂ ਤੇ ਹੋਰ ਜਾਣਕਾਰੀਆਂ ਦੇ ਲਈ channel ਨੂੰ ਤੇ ਮੇਰੇ ਪੇਜ ਨੂੰ ਜਰੂਰ ਸਪੋਰਟ ਕਰੋ, ਤਾਂ ਜੋ ਤੁਹਾਡੇ ਤੱਕ ਹੋਰ ਖਬਰਾਂ ਟਾਈਮ ਟੂ ਟਾਈਮ ਪਹੁੰਚਾਈਆਂ ਜਾ ਸਕਣ।